ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਮੀਤ ਰੋਮਾਣਾ, ਤੇ ਮੀਤ ਰੋਮਾਣਾ YouTube channel ਤੇ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ। ਤੇ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਧੰਨ ਧੰਨ ਸ਼੍ਰੀ ਕਲਗੀਧਰ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਇਹ ਗੁਰਦੁਆਰਾ ਸਾਹਿਬ ਹੈ। ਤੇ ਇਸ ਗੁਰਦੁਆਰਾ ਸਾਹਿਬ ਦਾ ਬੜਾ ਵੱਡਾ ਇਤਿਹਾਸ ਹੈ, ਬਹੁਤ ਮਾਣ ਮੱਤਾ ਇਤਿਹਾਸ ਹੈ, ਤੇ ਉਹਦੇ ਬਾਰੇ ਵੀ ਤੁਹਾਨੂੰ ਜਾਣੂ ਕਰਵਾਵਾਂਗੇ। ਤੇ ਇਸ ਗੁਰਦੁਆਰਾ ਸਾਹਿਬ ਦਾ ਨਾਮ ਹੈ ਜੀ ਬਰੋਟਾ ਸਾਹਿਬ ਗੁਰਦੁਆਰਾ, ਤੇ ਵੱਖ-ਵੱਖ ਤੱਥ ਇਸ ਗੁਰਦੁਆਰਾ ਸਾਹਿਬ ਨਾਲ ਜੁੜੇ ਹੋਏ ਨੇ, ਤੇ ਉਹਨਾਂ ਸਾਰੇ ਤੱਥਾਂ ਨੂੰ ਆਪਾਂ ਫਰੋਲਣ ਦੀ ਕੋਸ਼ਿਸ਼ ਕਰਾਂਗੇ। ਤੇ ਆਓ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਕਰਾਉਣੇ ਆ ਦਰਸ਼ਨ, ਤੇ ਆਓ ਜੀ, ਆਓ ਸੰਗਤ ਜੀ, ਤੁਹਾਨੂੰ ਹੁਣ ਲੈ ਕੇ ਚੱਲੇ ਆ। ਸਾਹਮਣੇ ਸੰਗਤ ਜੀ ਗੁਰਦੁਆਰਾ ਸਾਹਿਬ ਦੀ ਇਮਾਰਤ ਵੇਖੋ ਕਿੰਨੀ ਸ਼ਾਨਦਾਰ ਹੈ, ਤੇ ਮਨ ਬਹੁਤ ਖੁਸ਼ ਹੋਇਆ ਇੱਥੇ ਆ ਕੇ। ਇਤਿਹਾਸਿਕ ਗੁਰਦੁਆਰਾ ਸਾਹਿਬ ਦੀ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਤੁਹਾਨੂੰ ਜਿਹੜੇ ਸਾਡੇ ਪਿੰਡਾਂ ਦੇ ਵਿੱਚ ਲੁਕੇ ਹੋਏ ਇਤਿਹਾਸਿਕ ਗੁਰਦੁਆਰਾ ਸਾਹਿਬ ਨੇ, ਤਾਂ ਉਹਨਾਂ ਦੇ ਵੱਧ ਤੋਂ ਵੱਧ ਤੁਹਾਨੂੰ ਦਰਸ਼ਨ ਕਰਵਾਏ ਜਾਣ। ਤੇ ਇੱਧਰ ਉਹ ਵਰੋਟਾ ਹੈ ਜਿਹਦੀ ਦਾਤਨ ਕਰਕੇ ਗੁਰੂ ਸਾਹਿਬ ਨੇ ਉਹ ਵਰੋਟੇ ਦੀ ਤੇ ਇੱਥੇ ਸਿੱਟੀ ਸੀ, ਤੇ ਇੱਥੇ ਉਹ ਵਰੋਟਾ ਹਰਾ ਹੋ ਗਿਆ, ਤੇ ਉਸ ਵਰੋਟੇ ਦੇ ਵੀ ਤੁਹਾਨੂੰ ਕਰਾਉਣੇ ਆ ਦਰਸ਼ਨ। ਲਓ ਜੀ, ਹੁਣ ਆਪਾਂ ਪਹਿਲਾਂ ਆਜੋ ਚੱਲੀਏ ਅੰਦਰ। ਤੇ ਇੱਧਰ ਮੇਰੇ ਲੈਫਟ ਹੈਂਡ ਸਾਈਡ ਤੇ ਦੇਖੋ ਤੁਸੀਂ, ਇਹ ਹੈ ਜੀ ਉਹ ਪੁਰਾਤਨ ਵਰੋਟੇ ਦਾ ਦਰਖਤ। ਤੇ ਇਹਦੀ ਵੀ ਸਾਂਭ ਸੰਭਾਲ ਕੀਤੀ ਹੋਈ ਹੈ ਵਧੀਆ ਤਰੀਕੇ ਨਾਲ। ਇਸ ਵਰੋਟੇ ਤੋਂ ਦਰਖਤ ਤੋਂ ਹੀ ਇਹ ਜਿਹੜੇ ਨਾਲ ਲੱਗੇ ਨੇ, ਇਹ ਇਹ ਤੋਂ ਹੀ ਪੈਦਾ ਹੋਏ ਨੇ। ਤੇ ਇੱਕ ਸੰਗਤ ਜੀ ਆਹ ਨਾ ਕਿੱਲੇ ਗੱਡੇ ਹੋਏ ਨੇ, ਤੇ ਜੇ ਕਿਸੇ ਨੂੰ ਇਹਦੇ ਬਾਰੇ ਪਤਾ ਹੋਵੇ ਤਾਂ ਜ਼ਰੂਰ ਦੱਸਿਓ, ਪਰ ਮੈਂ ਬਹੁਤ ਚੀਜ਼ਾਂ ਪੁੱਛਣ ਨੂੰ ਕੋਸ਼ਿਸ਼ ਕੀਤੀ ਹੈ ਪੁੱਛਣ ਦੀ, ਪਰ ਆਪਾਂ ਨੂੰ ਇਹਦੇ ਬਾਰੇ ਕੁਝ ਪਤਾ ਨਹੀਂ ਲੱਗਿਆ, ਤੇ ਇਸ ਲਈ ਆਪਾਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ। ਦੇਖੋ ਇਹ ਪੁਰਾਤਨ ਦਰਖਤ ਨੇ, ਠੀਕ ਹੈ। ਤਾਂ ਇੱਧਰ ਤੁਹਾਨੂੰ ਦਿਖਾਉਣਾ ਹੁਣ ਨਿਸ਼ਾਨ ਸਾਹਿਬ, ਤੇ ਇਹ ਨਿੱਕਾ ਨਿਸ਼ਾਨ ਸਾਹਿਬ ਲਾਇਆ ਹੋਇਆ ਇੱਥੇ, ਵੱਡਾ ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਵਿੱਚ ਹੈ, ਹਦੂਦ ਦੇ ਅੰਦਰ ਹੈ। ਇਹ ਨਿੱਕਾ ਨਿਸ਼ਾਨ ਸਾਹਿਬ ਹੈ। ਦੇਖੋ ਇਹ ਵੀ ਬਹੁਤ ਸ਼ਾਨਦਾਰ ਹੈ, ਚੋਲਾ ਹੁਣੇ ਬਦਲਿਆ ਲੱਗਦਾ, ਕਿੰਨਾ ਸ਼ਾਨਦਾਰ ਚੋਲਾ। ਤੇ ਚਲੋ ਸੰਗਤ ਜੀ, ਹੁਣ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਤੇ ਕਰਵਾਉਣੇ ਆ ਦਰਸ਼ਨ ਮੇਲੇ। ਤੇ ਇੱਧਰ ਇਹ ਪੈਰ ਸੁੱਚੇ ਕਰਨ ਨੂੰ ਪਹਿਲਾਂ ਇੱਧਰ ਤੁਹਾਨੂੰ ਨਿਸ਼ਾਨ ਸਾਹਿਬ ਦੇ ਕਰਾ ਦੇਣਾ ਦਰਸ਼ਨ।
ਆਓ ਜੀ ਹੁਣ ਸੰਗਤ ਜੀ ਅੰਦਰ ਚੱਲਦੇ ਆਪਾਂ। ਲਓ ਜੀ ਸੰਗਤ ਜੀ, ਆਪਾਂ ਹੁਣ ਅੰਦਰ ਐਂਟਰ ਹੋ ਚੁੱਕੇ ਹਾਂ ਤੇ ਆਓ ਤੁਹਾਨੂੰ ਸਾਰਾ ਦ੍ਰਿਸ਼ ਦਿਖਾ ਦਿੰਨੇ ਹਾਂ। ਇੱਧਰ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਿਰਾਜਮਾਨ ਨੇ। ਤੇ ਉੱਪਰ ਜਿਹੜੀ ਮੀਨਾਕਾਰੀ ਹੈ ਹਨਾ, ਵਾਹ ਵਾਹ ਬਾਣੀ ਨਿਰੰਕਾਰ ਹੈ, ਤਿਸ ਜੇਵੜ ਅਵਰ ਨਾ ਕੋਈ। ਆਪਣੇ ਨਾਲ ਗ੍ਰੰਥੀ ਸਿੰਘ ਜੁੜ ਚੁੱਕੇ ਨੇ, ਆਪਣੇ ਇਤਿਹਾਸ ਦੀ ਸਾਂਝ ਵੀ ਪਾਉਣਗੇ ਵੀ ਇਸ ਗੁਰਦੁਆਰਾ ਸਾਹਿਬ ਦਾ, ਇਸ ਬਨੋਟਾ ਸਾਹਿਬ ਦਾ ਕੀ ਇਤਿਹਾਸ ਹੈ। ਠੀਕ ਹੈ, ਤੇ ਆਪਾਂ ਸਵਾਗਤ ਕਰਦੇ ਹਾਂ ਜੀ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸਾਨੂੰ ਦੱਸੋ ਜੀ ਇਸ ਸਥਾਨ ਦਾ ਇਤਿਹਾਸ ਕੀ ਹੈ?
ਇਸ ਸਥਾਨ ਦਾ ਇਤਿਹਾਸ ਹੈਗਾ ਜੀ, ਇੱਥੇ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਆਏ ਨੇ। ਉਹਨਾਂ ਨੇ ਇੱਥੇ ਗੁਰੂ ਸਾਹਿਬ ਮਹਾਰਾਜ ਨੇ ਦਾਤਨ ਗੱਡੀ ਸੀਗੀ, ਵਨੋਟਾ ਸਾਹਿਬ ਤੋਂ ਦਰਖਤ ਤਿਆਰ ਹੋਏ ਨੇ। ਆਹ ਪੁਰਾਤਨ ਹੈਗਾ ਵਨੋਟਾ ਸਾਹਿਬ।
ਇਹ ਪੁਰਾਤਨ ਵਨੋਟਾ ਸਾਹਿਬ ਹੈ ਜੀ।
ਹਾਂਜੀ, ਇੱਥੋਂ ਗੁਰੂ ਮਹਾਰਾਜ ਨੇ ਤੀਰ ਛੱਡਿਆ ਸੀਗਾ ਤੇ ਜਿੱਥੇ ਜਾ ਕੇ ਤੀਰ ਡਿੱਗਿਆ ਹੋਇਆ ਗੁਰੂ ਮਹਾਰਾਜ ਦਾ, ਉੱਥੇ ਹੁਣ ਗੁਰਦੁਆਰਾ ਤੀਰ ਸਾਹਿਬ ਸੁਸ਼ੋਭਿਤ ਹੈ। ਤੇ ਇੱਥੇ ਗੁਰੂ ਮਹਾਰਾਜ ਆਏ ਨੇ ਤੇ ਬਾਬੇ ਸੰਤੋਖ ਦਾਸ ਦਾ ਡੇਰਾ ਇੱਧਰ ਪਿਛਲੇ ਪਾਸੇ ਸਾਈਡ ਤੇ, ਉੱਥੋਂ ਆਏ ਨੇ, ਉੱਥੇ ਇੱਕ ਰਾਤ ਵੀ ਰਹੇ ਆ ਗੁਰੂ ਮਹਾਰਾਜ ਤੇ ਉੱਥੇ ਹੀ ਬਹੁਤ ਵਧੀਆ ਇਤਿਹਾਸਕ ਸਥਾਨ ਬਣਿਆ ਹੋਇਆ ਹੈ।
ਠੀਕ ਹੈ ਜੀ।
ਹਾਂਜੀ
ਚਲੋ ਆਪਾਂ ਉੱਥੇ ਵੀ ਤੁਹਾਨੂੰ ਲੈ ਕੇ ਚੱਲਦੇ ਹਾਂ।
ਹਾਂਜੀ,
ਠੀਕ ਹੈ, ਤੇ ਬਾਬਾ ਜੀ ਨੇ ਸਾਂਝ ਪਾਈ, ਇਹਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ, ਸਾਨੂੰ ਦੱਸਿਆ ਇੱਥੋਂ ਦਾ ਇਤਿਹਾਸ।
ਧੰਨਵਾਦ ਜੀ।
ਤੇ ਬਾਕੀ ਸਾਥੀਓ ਜੁੜੇ ਰਹੋ, ਨਵੇਂ ਨਵੇਂ ਜਿਹੜੇ ਗੁਰਦੁਆਰਾ ਸਾਹਿਬ ਨੇ, ਜਿਨ੍ਹਾਂ ਦੇ ਇਤਿਹਾਸ ਦਾ ਕਿਸੇ ਨੂੰ ਪਤਾ ਨਹੀਂ, ਠੀਕ ਹੈ, ਤਾਂ ਮੇਰੇ ਦੁਆਰਾ, ਦਾਸ ਦੁਆਰਾ ਕੋਸ਼ਿਸ਼ ਕੀਤੀ ਗਈ ਹੈ ਕਿ ਹਰ ਪਿੰਡ ਦੇ ਵਿੱਚ ਜਾ ਕੇ ਜਿਹੜੇ ਇਤਿਹਾਸਕ ਅਸਥਾਨ ਨੇ ਸਾਡੇ ਗੁਰੂ ਸਾਹਿਬ ਦੇ, ਤੇ ਉਹਨਾਂ ਨੂੰ ਪੜਚੋਲਿਆ ਜਾਵੇ, ਉਹਨਾਂ ਨੂੰ ਦਿਖਾਇਆ ਜਾਵੇ, ਤਾਂ ਕਿ ਜਿਹੜੀ ਸਾਡੀ ਬਾਹਰ ਬੈਠੀ ਸੰਗਤ ਹੈ ਤਾਂ ਉਹ ਇਹਨਾਂ ਨੂੰ ਪੂਰੇ ਬਹੁਤ ਆਸਾਨੀ ਨਾਲ ਦੇਖ ਸਕੇ।
ਹਾਂਜੀ।
ਜਿਹੜੇ ਇੱਥੇ ਆ ਕੇ ਦਰਸ਼ਨ ਨਹੀਂ ਕਰ ਸਕਦੇ, ਉਹ ਸਾਡੀ ਵੀਡੀਓ ਦੇ ਜ਼ਰੀਏ ਉਹ ਦਰਸ਼ਨ ਕਰ ਸਕਦੇ ਆ। ਤੇ ਬਾਕੀ ਤੁਸੀਂ ਨਾਲ ਨਾਲ ਜੁੜੇ ਰਹੋ।
ਇੱਕ।
ਤੁਸੀਂ ਵੀਡੀਓ ਦੇ ਨਾਲ ਜੁੜੇ ਹੋ ਤੇ ਮੇਰਾ YouTube ਤੇ ਚੈਨਲ ਹੈ ਮੀਤ ਰਮਾਣਾ YouTube channel, ਤੇ ਉਹਨੂੰ ਜਲਦੀ ਜਲਦੀ ਜਾ ਕੇ ਸਬਸਕ੍ਰਾਈਬ ਕਰੋ ਤਾਂ ਕਿ ਨਵੀਆਂ ਨਵੀਆਂ ਵੀਡੀਓ ਦੀ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰਨ ਤੋਂ ਬਾਅਦ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਕਿ ਅਸੀਂ ਬਹੁਤ ਜ਼ਿਆਦਾ ਮਿਹਨਤ ਨਾਲ ਇਹ ਵੀਡੀਓਜ਼ ਨੂੰ ਰੈਡੀ ਕਰਦੇ ਹਾਂ। ਜਾਂਦੇ ਹਾਂ ਗੁਰਦੁਆਰਾ ਸਾਹਿਬ, ਦਰਸ਼ਨ ਕਰਦੇ ਹਾਂ, ਤੇ ਅਸੀਂ ਇਹ ਸੋਚ ਕੇ ਦਰਸ਼ਨ ਕਰਦੇ ਹਾਂ ਵੀ ਸੰਗਤ ਦਾ ਰਾਹੀਂ ਅਸੀਂ ਦਰਸ਼ਨ ਕਰ ਰਹੇ ਹਾਂ। ਤੇ ਇਹ ਵੀ ਗੁਰੂ ਸਾਹਿਬ ਸਾਡੇ ਤੋਂ ਸੇਵਾ ਲੈ ਰਹੇ ਆ ਵੀ ਸਾਡੀ ਕੋਈ ਹਿੰਮਤ ਨਹੀਂ, ਸਾਡੀ ਕੋਈ ਔਕਾਤ ਨਹੀਂ ਵੀ ਅਸੀਂ ਕਰਾ ਸਕੀਏ। ਤੁਸੀਂ ਦੇਖ ਰਹੇ ਹੋ ਜੀ, ਆਪਾਂ ਆਏ ਹੋਏ ਆ ਗੁਰਦੁਆਰਾ ਸਾਹਿਬ, ਦਸਮ ਪਾਤਸ਼ਾਹ ਦੀ ਚਰਨ ਛੋਹ ਗੁਰਦੁਆਰਾ ਸਾਹਿਬ ਹੈ। ਤੇ ਇਸ ਇਸ ਸਥਾਨ ਦੀ ਬਹੁਤ ਵੱਡੀ ਮਹਾਨਤਾ ਇਹ ਹੈ, ਇਸ ਸਥਾਨ ਤੋਂ ਨਾ ਇੱਕ ਤੀਰ ਚਲਾਇਆ ਸੀਗਾ, ਠੀਕ ਹੈ। ਉਹ ਤੀਰ ਸਾਹਿਬ ਗੁਰਦੁਆਰਾ ਸਾਹਿਬ ਦੇ ਵੀ ਤੁਹਾਨੂੰ ਕਰਾਉਣੇ ਆ ਦਰਸ਼ਨ। ਇਹ ਦੋਨੇ ਇਤਿਹਾਸਕ ਸਥਾਨ ਨੇ ਤੇ I hope ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਹੋਣੀਆਂ। ਤੇ ਤੁਸੀਂ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਆ ਕਰੋ ਤੇ ਵੀਡੀਓ ਨੂੰ ਲਾਈਕ, ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ। ਤੁਹਾਡੇ ਕਮੈਂਟ ਨਾਲ ਸਾਨੂੰ ਐਪਰੀਸ਼ੀਏਸ਼ਨ ਮਿਲਦੀ, ਅਸੀਂ ਐਪਰੀਸ਼ੀਏਟ ਹੁੰਦੇ ਹਾਂ ਤੇ ਅਸੀਂ ਕੋਸ਼ਿਸ਼ ਕਰਦੇ ਹੁੰਦੇ ਹਾਂ ਵੀ ਵੱਖ-ਵੱਖ ਜਗ੍ਹਾ ਤੇ ਜਾ ਕੇ ਤੇ ਵੱਖ-ਵੱਖ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਏ ਜਾਣ, ਜੋ ਇਤਿਹਾਸਿਕ ਗੁਰਦੁਆਰਾ ਸਾਹਿਬ ਨੇ, ਜੋ ਸਾਡੇ ਗੁਰੂ ਸਾਹਿਬ ਨਾਲ ਜੁੜੇ ਹੋਏ ਨੇ। ਤੇ ਆਓ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਗੁਰਦੁਆਰਾ ਤੀਰ ਸਾਹਿਬ, ਜਿੱਥੇ ਇੱਥੋਂ ਗੁਰੂ ਸਾਹਿਬ ਨੇ ਤੀਰ ਜਿਹੜਾ ਛੱਡਿਆ ਸੀ ਉਹ ਉੱਥੇ ਚਲਾ ਗਿਆ ਸੀਗਾ। ਤਾਂ ਆਓ ਜੀ, ਬਾਕੀ ਕਰਦੇ ਹਾਂ ਉੱਥੇ ਜਾ ਕੇ ਗੱਲਬਾਤ। ਆਓ ਜੀ। ਹਾਂਜੀ ਦੋਸਤੋ, ਹੁਣ ਆਪਣੀ ਹੈਗੀ ਹੈ ਵਾਪਸੀ ਤੇ ਮਿਲਦੇ ਇੱਕ ਨੈਕਸਟ ਵਲੌਗ ਦੇ ਵਿੱਚ। ਓਨੇ ਦੇਰ ਲਈ ਬਣੇ ਰਹੋ ਚੈਨਲ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।